ਐਲਾਨ ਕਰ ਦਿੱਤਾ ਗਿਆ ਕਿ ਜਿਹੜੀਆਂ ਵੀ ਬੱਸਾਂ ਸਰਕਾਰੀ ਚੱਲਦੀਆਂ ਨੇ, ਉਹਨਾਂ ਦੇ ਵਿੱਚ ਬਵੰਜਾ ਸੀਟਾਂ ਤੋਂ ਵੱਧ ਜਿਹੜੀਆਂ ਸਵਾਰੀਆਂ ਨੇ ਨਹੀਂ ਬਿਠਾਈਆਂ ਜਾਣਗੀਆਂ। ਤੁਹਾਨੂੰ ਪਹਿਲਾਂ Sangrur ਦੇ ਬੱਸ ਸਟੈਂਡ ਦਾ ਹਾਲ ਦਿਖਾ ਦਈਏ ਕਿ ਤੁਸੀਂ ਚਾਰੇ ਪਾਸੇ ਲੋਕਾਂ ਦੀ ਭੀੜ ਦੇਖ ਸਕਦੇ ਹੋ ਕਿ ਬੱਸਾਂ ਦੀ ਉਡੀਕ ਦੇ ਵਿੱਚ ਜਿਹੜੇ ਲੋਕ ਨੇ, ਜਿਹੜੇ ਸਫ਼ਰ ਕਰਨ ਵਾਲੇ ਨੇ, ਉਹ ਕਿਸ ਤਰੀਕੇ ਦੇ ਨਾਲ ਇਕੱਠੇ ਹੋਏ ਨੇ ਤੇ ਬੱਸਾਂ ਦੇ ਵਿੱਚ ਵੜਨ ਦੇ ਲਈ ਕਿਸ ਤਰੀਕੇ ਨਾਲ ਜਿਹੜੀ ਆ ਹੱਥਾਪਾਈ ਆ ਲੋਕਾਂ ਵੱਲੋਂ ਕੀਤੀ ਜਾ ਰਹੀ ਆ। ਸਾਫ਼ ਤੌਰ ਦੇ ਉੱਪਰ ਬੱਸਾਂ ਦੇ ਉੱਪਰ ਇਹ ਜਿਹੜੇ ਨੇ ਪੋਸਟਰ ਨੇ, ਉਹ ਵੀ ਲਗਾ ਦਿੱਤੇ ਗਏ ਨੇ। ਮਾਤਾ, ਤੁਹਾਡੇ ਨਾਲ ਦੇ ਬੰਦੇ ਚੜ੍ਹ ਗਏ, ਤੁਸੀਂ
ਸਵਾਰੀਆਂ ਬਾਕੀਆਂ ਮੇਰੀਆਂ। ਹਾਂ, ਦੋ। ਮੈਂ ਰਹਿ ਗਈ ਆ, ਦੇਖਣ ਰੋਕ ਦੇ ਮਾੜਾ ਜਿਹਾ।
ਤਾਂ ਜ਼ਰੂਰ ਵਿੱਚ ਲੋਕ ਪਰੇਸ਼ਾਨ ਹੋ ਰਹੇ ਨੇ। ਚੱਲਦੀਆਂ ਜਿਹੜੀਆਂ ਬੱਸਾਂ ਨੇ, ਉਹਨਾਂ ਦੇ ਵਿੱਚ ਧੱਕੇ ਦੇ ਨਾਲ ਲੋਕਾਂ ਦੇ ਵੱਲੋਂ ਚੜ੍ਹਿਆ ਜਾ ਰਿਹਾ, ਕਿਉਂਕਿ ਸਾਫ਼ ਤੌਰ ਤੇ ਜਿਹੜੇ ਡਰਾਈਵਰ ਨੇ, ਕੰਡਕਟਰ ਨੇ, ਉਹਨਾਂ ਦੇ ਵੱਲੋਂ ਕਹਿ ਦਿੱਤਾ ਗਿਆ ਹੈ ਕਿ ਬਵੰਜਾ ਸਵਾਰੀਆਂ ਤੋਂ ਵੱਧ ਸਾਡੇ ਵੱਲੋਂ ਤਾਕੀਆਂ ਬੰਦ ਕਰ ਲਈਆਂ ਜਾਣਗੀਆਂ। ਬਵੰਜਾ ਸਵਾਰੀਆਂ ਤੋਂ ਵੱਧ, ਬਵੰਜਾ ਲੋਕ ਜਦੋਂ ਸੀਟਾਂ ਦੇ ਉੱਪਰ ਬੈਠ ਗਏ ਤਾਂ ਕਿਸੇ ਵੀ ਜਗ੍ਹਾ ਸਾਈਡ ਦੇ ਉੱਪਰ ਅਗਰ ਕੋਈ ਖੜਦਾ ਤਾਂ ਉਹਨੂੰ ਨਹੀਂ ਬਿਠਾਇਆ ਜਾਊਗਾ। ਤਾਂ ਕਿਤੇ ਨਾ ਕਿਤੇ ਆਮ ਲੋਕ ਪਰੇਸ਼ਾਨ ਹੋ ਰਹੇ ਨੇ। ਪਹਿਲਾਂ ਅਸੀਂ PRTC ਮੁਲਾਜ਼ਮਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਕਿਵੇਂ ਦੇਖਦੇ ਹੋ ਜਿਹੜਾ ਨਵਾਂ ਕਾਨੂੰਨ ਆ, ਇਹਦੇ ਨਾਲ ਲੋਕ ਵੱਡੇ ਪੱਧਰ ਦੇ ਉੱਪਰ ਪਰੇਸ਼ਾਨ ਹੋ ਰਹੇ ਨੇ, ਕੀ ਕਹੋਗੇ?
ਇਹਦਾ ਮੁੱਖ ਕਾਰਨ ਪੰਜਾਬ ਟਰਾਂਸਪੋਰਟ ਮੰਤਰੀ ਪੰਜਾਬ ਆ ਜੀ, ਜਿਨ੍ਹਾਂ ਨੇ ਆਪਦੇ ਮੀਡੀਆ ਰਾਹੀਂ ਦੱਸਿਆ ਇਹ ਗੱਲਾਂ ਨੂੰ ਵੀ ਜਿਹੜੀਆਂ ਓਵਰਲੋਡ ਗੱਡੀਆਂ ਨੇਗੀਆਂ ਵੀ ਉਹਦੇ ਨਾਲ ਆਮ ਲੋਕਾਂ ਦੀ ਜਾਨ ਦਾ ਖਿਲਵਾੜ ਹੁੰਦਾ, ਓਵਰਲੋਡਿੰਗ ਬੰਦ ਹੋਣੀ ਚਾਹੀਦੀ ਆ ਤੇ ਨਜਾਇਜ਼ ਸਵਾਰੀ ਨਹੀਂ ਹੋਣੀ ਚਾਹੀਦੀ। ਇਹ ਉਹਨਾਂ ਦੇ ਬਿਆਨ ਨੇ।
ਤਾਂ ਤੁਹਾਡੇ ਵੱਲੋਂ ਜਿਹੜੇ ਪੋਸਟਰ ਲਗਾ ਦਿੱਤੇ ਗਏ ਨੇ, ਤਾਂ ਸਾਫ਼ ਤੌਰ ਤੇ ਸਵਾਰੀਆਂ ਨੂੰ ਹਦਾਇਤ ਤੁਸੀਂ ਕਰਤੀ ਆਪਣੇ ਵੱਲੋਂ?
ਬਿਲਕੁਲ ਜੀ, ਜੇ ਹੁਣ ਆਪਾਂ ਦੇਖੀਏ, ਕਿਉਂਕਿ ਕੋਰਟ ਦੇ ਵੱਲੋਂ ਬਵੰਜਾ ਸੀਟਡ ਗੱਡੀ ਕੰਪਨੀ ਵੱਲੋਂ ਪਾਸ ਹੋ ਕੇ ਆਉਂਦੀ ਆ ਤੇ ਬਵੰਜਾ ਸੀਟਡ ਹੀ ਕੋਰਟ ਉਹਨੂੰ ਮੰਨਦਾ, ਤੇ ਕਾਨੂੰਨ ਦੇ ਦਾਇਰੇ ਵਿੱਚ ਕਈ ਸਾਥੀਆਂ ਨੇ ਸਾਡੇ ਓਵਰਲੋਡ ਦੇ ਚਲਾਨ ਵੀ ਹੋਏ ਨੇ। ਉਹਨਾਂ ਚੀਜ਼ਾਂ ਨੂੰ ਦੇਖਦੇ ਹੋਏ, ਆਮ ਜਨਤਾ ਦੀ ਜਾਨ ਨੂੰ ਦੇਖਦੇ ਹੋਏ ਅਸੀਂ ਇਹ ਫੈਸਲਾ ਲਿਆ। ਇਹਦੀਆਂ ਸਾਡੀਆਂ ਵੱਖ-ਵੱਖ ਟੀਮਾਂ ਨੇ, ਅਸੀਂ ਉਰੇ ਟੀਮ ਤੈਨਾਤ ਖੜੀ ਆ ਜੀ। ਜਿਹੜਾ ਕੋਈ ਮਰੀਜ਼ ਆ ਜਾਂ ਜਿਹੜਾ ਕੋਈ ਲੇਡੀਜ਼ ਬੱਚੇ ਵਾਲੀ ਆ, ਉਹਨੂੰ ਅਸੀਂ ਉਹ ਇੱਕ ਇਨਸਾਨੀਅਤ ਦੇ ਤੌਰ ਤੇ ਮੁੱਖ ਰੱਖ ਕੇ ਉਹਨੂੰ ਅਸੀਂ ਗੱਡੀ ਦੇ ਵਿੱਚ ਚੜ੍ਹਾ ਰਹੇ ਹਾਂ। ਉਹ ਜੀ ਕੋਈ ਗੱਲ ਨਹੀਂ, ਅਸੀਂ ਆਮ ਲੋਕਾਂ ਦੇ ਨਾਲ ਆ, ਪਰ।
ਤਾਂ ਬਿਲਕੁਲ ਲਗਾਤਾਰ ਜਿਹੜੇ ਮੁਲਾਜ਼ਮ ਨੇ, ਇਹਨਾਂ ਦੇ ਵੱਲੋਂ ਆਪਣੇ ਤਰਕ ਦਿੱਤੇ ਜਾ ਰਹੇ ਨੇ, ਪਰ ਸਾਫ਼ ਤੌਰ ਤੇ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਇਹ ਬੱਸ ਆ, ਬੱਸ ਦੀ ਪਿੱਛੇ ਵਾਲੀ ਜਿਹੜੀ ਤਾਕੀ ਆ, ਉਹ ਅੰਦਰੋਂ ਬੰਦ ਕੀਤੀ ਹੋਈ ਆ। ਸਾਫ਼-ਸਾਫ਼ ਇਹ ਜਿਹੜਾ ਪੋਸਟਰ ਆ, ਇਹ ਪੋਸਟਰ ਲਿਖਿਆ ਹੋਇਆ ਜਿਹਦੇ ਉੱਪਰ ਲਿਖਿਆ ਗਿਆ ਕਿ ਕਿਰਪਾ ਕਰਕੇ ਯਾਤਰੀ ਧਿਆਨ ਦੇਣ, ਬੱਸ ਦੇ ਵਿੱਚ ਸਿਰਫ ਬਵੰਜਾ ਸੀਟਾਂ ਨੇ ਤੇ ਬਵੰਜਾ ਸੀਟਾਂ ਦੇ ਉੱਪਰ ਹੀ ਜਿਹੜੇ ਨੇ ਬੈਠ ਬੈਠਣ ਬੈਠਣ ਵਾਲੀਆਂ ਸੀਟਾਂ ਤੋਂ ਬਿਨਾਂ ਖੜਨਾ ਸਾਈਡ ਤੇ ਜ਼ਰੂਰੀ ਹੈਗੀ ਆ। ਤਾਂ ਬਿਲਕੁਲ ਜਿਹੜੀ ਆ ਸਾਫ਼ ਪਾਬੰਦੀਆਂ ਨੇ, ਪਰ ਦੂਜੇ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਬਜ਼ੁਰਗ ਬੱਚੇ ਕਾਫੀ ਪਰੇਸ਼ਾਨ ਹੋ ਰਹੇ ਨੇ। ਮੈਡਮ, ਕਿਵੇਂ ਦੇਖਦੇ ਹੋ ਜਿਹੜੇ ਸਵਾਰੀਆਂ ਨੇ, ਕਿਤੇ ਨਾ ਕਿਤੇ ਸਾਰਿਆਂ ਦਾ ਬੁਰਾ ਹਾਲ ਹੋ ਰਿਹਾ?
ਬੁਰਾ ਹਾਲ ਹੈ ਜੀ, ਬੁਰਾ ਹਾਲ ਹੈ।
ਤਾਂ ਬਾਈ ਜੀ, ਕਿਵੇਂ ਦੇਖਦੇ ਹੋ ਲਗਾਤਾਰ ਜਿਹੜਾ ਹੈਗਾ ਇਹ ਜਿਹੜੀ ਆ ਬੰਦਿਸ਼ਾਂ?
ਸਹੀ ਆ ਯਾਰ, ਜਿਵੇਂ ਵੀ ਹੁਣ ਉਰੇ ਥੋੜਾ ਬਹੁਤਾ ਰੂਲ ਚਾਹੀਦਾ ਹੈਗਾ ਵੀ ਔਖਾ।
ਡਿਊਟੀ ਤਾਂ ਹੁਣ ਕਰਨੀ ਹੋਈ ਹੈਗੀ ਬੰਦੇ ਨੇ, ਬੱਸ ਤੇ ਆ ਕੇ ਕਰਾਂਗੇ ਉਹ।
ਤਾਂ ਹੁਣ ਤਾਂ ਫਿਰ ਘੰਟਾ ਘੰਟਾ ਬੱਸ 'ਚ ਬੈਠਣ ਨੂੰ ਜਗ੍ਹਾ ਨਹੀਂ ਮਿਲਿਆ ਕਰੂਗੀ, ਸੀਟਾਂ ਫੁੱਲ ਦੇ ਨਾਲ ਦੇ ਨਾਲ ਤਾਕੀ ਬੰਦ।
ਫਿਰ ਇਹ ਤਾਂ ਗਲਤ ਹੈ ਵੀਰੇ, ਤਾਂ ਐਵੇਂ ਤਾਂ ਥੋੜੀ ਹੁੰਦਾ ਗਾ।